ਐਮਪੀ ਦੀਆਂ ਇਲੈਕਸ਼ਨਾਂ ਆ ਗਈਆਂ, ਹਲਕਾ ਭਦੌੜ ਚ ਆਪਾਂ ਕੀ ਦੇਖਦੇ ਹੋ, ਕਿਹੜੀ ਪਾਰਟੀ ਮੂਹਰੇ ਜਾ ਰਹੀ ਆ?
ਪਾਰਟੀ ਜੀ ਸਿਮਰਨਜੀਤ ਸਿੰਘ ਮਾਨ।
ਹੂੰ
ਬਾਕੀ ਸਿਮਰਨਜੀਤ ਮਾਨ ਹੈਗਾ ਇੱਧਰ ਤਾਂ ਵੱਧ ਸਿਮਰਨਜੀਤ ਮਾਨ ਨੂੰ।
ਬਈ ਯਾਰ, ਕਿਸੇ ਨੇ ਕੁਛ ਕੀਤਾ ਹੀ ਨਹੀਂ ਅੱਜ ਤੱਕ। ਸੱਤਰ ਸਾਲਾਂ ਤੋਂ ਪਹਿਲਾਂ ਅਕਾਲੀ ਕਾਂਗਰਸ ਸਿੰਘ ਨੇ ਵੀ ਨਹੀਂ ਕੁਛ ਕੀਤਾ, ਝਾੜੂ ਵਾਲੇ ਨੂੰ ਬਣਾਤਾ ਇਹ, ਉਹਨਾਂ ਨੇ ਵੀ ਨਹੀਂ ਡੱਕਾ ਤੋੜਿਆ।
ਹੂੰ
ਸਾਰਿਆਂ ਤੋਂ ਅਸੀਂ ਤਾਂ ਦੁਖੀ ਆ ਯਾਰ ਸਾਡਾ।
ਪੂਰਾ ਫੁੱਲ ਸਪੋਰਟ ਆ ਬਈ ਸਾਡੀ, ਪਾਉਣੀ ਵੋਟ ਹੀ ਸਿਮਰਨਜੀਤ ਮਾਨ ਨੂੰ ਆ ਬਈ।
ਮੌਜੂਦਾ ਮੌਜੂਦਾ ਸਰਕਾਰ ਤੋਂ ਖੁਸ਼ ਨਹੀਂ ਹੈਗੇ?
ਨਾ ਬਈ।
ਐਮਪੀ ਦੀਆਂ ਇਲੈਕਸ਼ਨਾਂ ਆ ਗਈਆਂ, ਕਿਹੜੀ ਪਾਰਟੀ ਦਾ ਰੁਝਾਨ ਦੇਖ ਰਹੇ ਹੋ?
ਬੀਜੇਪੀ ਦਾ ਹੈਗਾ।
ਬੀਜੇਪੀ ਦਾ। ਜਿਹੜਾ ਬੀਜੇਪੀ ਅਤਿਆਚਾਰ ਕਰ ਰਹੀ ਹੈ ਕਿਸਾਨਾਂ ਤੇ, ਪੱਖ 'ਚ ਉਹਨਾਂ ਦੇ?
ਅੱਧਾ ਯਾਰ ਤਾਂ ਮੇਰੇ ਹਿਸਾਬ ਨਾਲ ਤਾਂ ਕੁਛ ਨਹੀਂ ਯਾਰ।
ਨਹੀਂ, ਕਿਸਾਨ ਸ਼ੁਭਕਰਨ ਦੀ ਮੌਤ ਹੋਈ ਆ। ਸਤਿ ਸ਼੍ਰੀ ਅਕਾਲ ਵੀਰੇ। ਐਮਪੀ ਦੀਆਂ ਇਲੈਕਸ਼ਨਾਂ ਆ ਗਈਆਂ, ਹਲਕਾ ਭਦੌੜ ਚ ਆਪਾਂ ਕੀ ਦੇਖਦੇ ਹੋ, ਕਿਹੜੀ ਪਾਰਟੀ ਮੂਹਰੇ ਜਾ ਰਹੀ ਆ?
ਪਾਰਟੀ ਜੀ ਸਿਮਰਨਜੀਤ ਸਿੰਘ ਮਾਨ, ਉਹੀ ਅੱਗੇ ਜਾ ਰਹੇ ਆ ਜਿਹੜੇ ਹਿਸਾਬ ਨਾਲ ਲੱਗ ਰਿਹਾ ਲੋਕਾਂ ਨੂੰ।
ਹੂੰ
ਤੇ
ਸਰਕਾਰ ਤੋਂ ਖੁਸ਼ ਨਹੀਂ ਹੈਗੇ?
ਐਵੇਂ ਕਹਿ ਦਈਏ ਜੀ, ਸਰਕਾਰ ਨੇ ਕੋਈ ਕੰਮ ਖਾਸ ਕਰਿਆ ਨਹੀਂ।
ਹੂੰ
ਤੇ ਇੱਕ ਵਾਰੀ ਅਸੀਂ ਵੀ ਪਹਿਲਾਂ ਵੀ ਇੱਥੋਂ ਉਹ ਮਾਨ ਸਾਹਿਬ ਉਹ ਉੱਠੇ ਸੀ ਤੇ ਅਸੀਂ ਉਹਨਾਂ ਨੂੰ ਹੀ ਸਪੋਰਟ ਕਰਾਂਗੇ, ਪਹਿਲਾਂ ਵੀ ਉਹਨਾਂ ਨੂੰ ਹੀ ਸਪੋਰਟ ਕਰਾਂਗੇ।
ਹੂੰ ਨਹੀਂ, ਕਿਉਂ, ਕਿਹੜੀ ਗੱਲੋਂ ਮਾਨ ਸਾਹਿਬ ਨੂੰ ਤੁਸੀਂ ਵੋਟ ਪਾ ਰਹੇ ਹੋ?
ਸਾਡੇ ਪਿੰਡ ਨੂੰ ਸਭ ਆਪਣੀ ਜਿੰਮ ਸੀਗੀ, ਸਾਡੇ ਪਿੰਡ ਨੂੰ ਆਉਣੀ ਸੀਗੀ ਜੀ।
ਜੀ।
ਜਿਵੇਂ ਹੁਣ ਮਾਨ ਸਾਹਿਬ ਦੇ ਬੜੇ ਐਮਐਲਏ ਬਣੇ ਹੋਏ ਆ ਜੀ ਆਪਣੇ ਲਾਭ ਸਿੰਘ ਬੋਗੇ ਜੀ, ਅਸੀਂ ਉਹਨਾਂ ਨੂੰ ਮੰਗ ਕੀਤੀ, ਸਾਡੇ ਗਰਾਊਂਡ ਦੀ ਮੰਗ ਕੀਤੀ ਸੀਗੀ, ਤਾਂ ਕਰਕੇ ਉਹਨਾਂ ਨੇ ਸਾਡੀ ਮੰਗ ਪੂਰੀ ਨਹੀਂ ਕੀਤੀ ਹੈਗੀ।
ਹੂੰ ਹੂੰ ਹੂੰ
ਤੇ ਸਾਡੇ ਜਿਹੜਾ ਜਿੰਮ ਦਾ ਸਮਾਨ ਦਿੱਤਾ ਸਾਨੂੰ ਸਿਮਰਨਜੀਤ ਮਾਨ ਨੇ ਦਿੱਤਾ ਜੀ, ਤਾਂ ਕਰਕੇ ਅਸੀਂ ਉਹਨਾਂ ਨੂੰ ਵੋਟ ਪਾਉਣੀ ਹੈ ਜੀ।
ਹੂੰ ਜੀ।
ਬਸ ਇਹੀ ਸਾਡੀ ਬਸ ਵੀ
ਉਹਨਾਂ ਨੇ ਸਾਡੇ ਨੌਜਵਾਨ ਯੂਥ ਦੀ ਬਹੁਤ ਹੈਲਪ ਕਰੀ ਹੈ ਵੈਸੇ।
ਜੀ ਜੀ।
ਹਾਂਜੀ।
ਨਹੀਂ, ਇਹ ਵਿੱਚ ਵਿਰੋਧੀ ਦਾ ਦੋਸ਼ ਲਾ ਰਹੇ ਨੇ ਮਾਨ ਸਾਹਿਬ ਤੇ ਵੀ ਇਹ ਬੁੱਢਾ ਸ਼ੇਰ ਹੋ ਗਿਆ, ਵੀ ਜਿਹੜੀ ਦਿਮਾਗ ਚ ਆਉਂਦੀ ਉਹੀ ਕੱਢ ਮਾਰਦੇ ਨੇ।
ਨਹੀਂ, ਆਪਣੇ ਹਿਸਾਬ ਨਾਲ ਜਿਵੇਂ ਉਹਨਾਂ ਨੇ ਸਾਡੀ ਪਹਿਲਾਂ ਹੀ ਮਤਲਬ ਉੱਠਣ ਤੋਂ ਪਹਿਲਾਂ ਹੀ ਸਪੋਰਟ ਕਰੀ ਆ, ਸਾਡੇ ਲਈ ਤਾਂ ਉਹੀ ਸਹੀ ਆ। ਮੰਨ ਕੇ ਚੱਲੋ ਵੀ ਹਾਂ, ਉਹਨਾਂ ਨੇ ਸਾਨੂੰ ਪਹਿਲਾਂ ਹੀ ਇੰਨੀ ਸਪੋਰਟ ਕਰੀ ਆ ਵੀ ਜਿੰਮ ਦਾ ਸਮਾਨ ਦਿੱਤਾ ਤੇ ਹੋਰ ਵੀ ਸਾਡਾ ਗਰਾਊਂਡ ਦਾ ਵੀ ਚੱਲ ਰਿਹਾ ਥੋੜਾ, ਤੇ ਤਾਂ ਕਰਕੇ।
ਕੀ ਲੱਗਦਾ, ਜਿੱਤ ਜਾਣਗੇ?
ਅੱਸੀ ਪਰਸੈਂਟ ਚਾਂਸ ਹੈ।
ਕਿਹੜੀ ਪਾਰਟੀ ਨਾਲ ਟੱਕਰ ਮੰਨਦੇ ਉਹਨਾਂ ਦੀ?
ਉਹਨਾਂ ਦੀ ਜੀ ਸ਼ਾਇਦ ਕਾਂਗਰਸ ਨਾਲ।
ਜੀ, ਧੰਨਵਾਦ। ਕਿਹੜੀ ਪਾਰਟੀ ਦਾ ਰੁਝਾਨ ਦੇਖ ਰਹੇ ਹੋ?
ਸਾਡੇ ਲਈ ਤਾਂ ਸਾਰੀਆਂ ਇੱਕ ਬਰਾਬਰ ਹੀ ਆ ਵੀਰੇ ਯਾਰ, ਜੋ ਕੰਮ ਕਹਿੰਦੇ ਕੰਮ ਤਾਂ ਕਰਕੇ ਕਰਨਾ ਹੁੰਦਾ।
ਹੂੰ
ਤੇ ਵੋਟ ਪਾਈ ਦਾ ਕੋਈ ਫਾਇਦਾ ਤਾਂ ਹੈ ਨਹੀਂ, ਕਿਸੇ ਨੇ ਅੱਜ ਤੱਕ ਕੰਮ ਤਾਂ ਕੀਤਾ ਨਹੀਂ। ਰੋਟੀ ਤਾਂ ਕਰਕੇ ਹੀ ਖਾਣੀ ਆ, ਦਿਹਾੜੀ ਕਰਕੇ ਹੀ ਖਾਣੀ ਆ।
ਨਹੀਂ, ਮੌਜੂਦਾ ਐਮਐਲਏ ਆਮ ਸਰਕਾਰ ਦੇ ਨੇ, ਖੁਸ਼ ਉਹਨਾਂ ਦੇ ਕਾਰਜ ਕਰ ਦੋ?
ਯਾਰ ਬਾਈ ਯਾਰ, ਕਿਸੇ ਨੇ ਕੁਛ ਕੀਤਾ ਹੀ ਨਹੀਂ ਅੱਜ ਤੱਕ। ਸੱਤਰ ਸਾਲਾਂ ਤੋਂ ਪਹਿਲਾਂ ਅਕਾਲੀ ਕਾਂਗਰਸ ਸਿੰਘ ਨੇ ਵੀ ਨਹੀਂ ਕੁਛ ਕੀਤਾ, ਝਾੜੂ ਵਾਲੇ ਨੂੰ ਬਣਾਤਾ ਇਹ, ਉਹਨਾਂ ਨੇ ਵੀ ਨਹੀਂ ਡੱਕਾ ਤੋੜਿਆ।
ਹੂੰ
ਸਾਰਿਆਂ ਤੋਂ ਅਸੀਂ ਤਾਂ ਦੁਖੀ ਆ ਯਾਰ, ਸਾਡਾ ਕਿਸੇ ਨੇ ਕੁਛ ਨਹੀਂ ਕੀਤਾ।
ਖੈਰਾ ਸਾਹਿਬ ਨੇ ਖਹਿਰਾ ਸਾਹਿਬ।
ਖਹਿਰਾ ਤਾਂ ਯਾਰ ਬਈ ਯਾਰ ਦਲ ਬਦਲੂ ਬੰਦਾ, ਉਹਨਾਂ ਦਾ ਪੰਜ ਪਾਰਟੀਆਂ ਬਦਲਤੀਆਂ, ਖਹਿਰੇ ਤੋਂ ਕੀ ਲੈ ਲਓਗੇ?
ਹੂੰ
ਪਹਿਲਾਂ ਬਠਿੰਡੇ ਆ ਗਿਆ ਸੀਗਾ, ਬਠਿੰਡੇ ਨੂੰ ਕਹਿੰਦਾ ਮੈਂ ਆਪ ਆਪਦਾ ਸ਼ਹਿਰ ਮੰਨਦਾ, ਹੁਣ ਸੰਗਰੂਰ ਚ ਆ ਗਿਆ, ਸੰਗਰੂਰ ਨੂੰ ਉਹਦਾ ਕਿਤੋਂ ਦਾ ਬੰਦਾ ਤੀਜੇ ਥਾਂ ਲਿਆ ਕੇ ਖੜਾਤਾ।
ਹੂੰ ਸਿਮਰਨਜੀਤ ਮਾਨ।
ਸਿਮਰਨਜੀਤ ਮਾਨ ਵੀ ਯਾਰ ਕੁਛ ਪਰਸੈਂਟ ਯਾਨੀ ਕਿ ਕਹਿ ਸਕਦੇ ਵੀ ਉਹ ਆ, ਜਿਹਨੇ ਕੀਤਾ ਕਰਾਇਆ ਉਹਨੇ ਵੀ ਨਹੀਂ ਦੋ ਸਾਲਾਂ ਦੇ ਵਿੱਚ ਕੁਛ।
ਹੂੰ
ਵੀਰੇ, ਵਿਕਾਸ ਹੋਏ ਵੇ ਦੀ ਗੱਲ ਕਰਦੇ ਆ, ਦੇਖ ਲਓ ਵਿਕਾਸ ਹੋਏ ਵੇ ਆਹ ਪਏ ਆ।
ਆਹ ਵੀਡੀਓ ਬਣਾ ਲਓ ਲੈ।
ਕੀ ਲੱਗਦਾ ਵੀਰੇ, ਐਮਪੀ ਦੀਆਂ ਇਲੈਕਸ਼ਨ ਆ ਗਈਆਂ, ਕਿਹੜੀ ਪਾਰਟੀ ਦਾ ਰੁਝਾਨ ਦੇਖ ਰਹੇ ਹੋ?
ਬਈ ਹਜੇ ਤੱਕ ਤਾਂ ਕੋਈ ਸਾਡੇ ਤਾਂ ਹੋਇਆ ਨਹੀਂਗਾ। ਅਸੀਂ ਤਾਂ ਕੰਮ ਵਾਲੇ ਬੰਦੇ ਆਂ, ਕੰਮ ਤੇ ਜਾਣਾ, ਕੰਮ ਤੇ ਆਉਣਾ ਗਾ, ਕੰਮ ਕਰਕੇ ਹੀ ਖਾਣਾ, ਕੰਮ ਤੋਂ ਬਿਨਾਂ ਤਾਂ ਕੋਈ ਹੈ ਨਹੀਂ ਹੱਲ ਇੱਥੇ।
ਹੂੰ ਹੂੰ ਹੂੰ
ਤੇ ਬਾਕੀ ਇਲੈਕਸ਼ਨਾਂ ਦਾ ਦੇਖੋ ਵੀ ਦੌਰ ਚੱਲੀ ਜਾਂਦਾ ਡੋਡੀ ਪਾਰਟੀਆਂ ਦਾ ਸਾਰਿਆਂ ਦਾ ਬਈ।
ਹੂੰ ਕਿਹੜੀ ਅੱਗੇ ਜਾ ਰਹੀ ਆ?
ਆਪੋ ਆਪਣਾ ਅੱਗੇ ਦਾ ਬਈ ਆਪੋ ਆਪਣੀ ਸੋਚ ਆ ਜਿਹਨੇ ਵੋਟ ਪਾਉਣੀ ਹੈਗੀ।
ਹੂੰ ਹੂੰ
ਬਾਕੀ ਸਿਮਰਨਜੀਤ ਮਾਨ ਹੈਗਾ ਇੱਧਰ ਤਾਂ ਵੱਧ ਸਿਮਰਨਜੀਤ ਮਾਨ ਨੂੰ ਪੈਣੀ ਵੋਟ ਬਾਈ।
ਹੂੰ ਕੀ ਲੱਗਦਾ, ਜਿੱਤ ਜਾਣਗੇ?
ਹਾਂ ਬਾਈ, ਪੂਰਾ ਫੁੱਲ ਸਪੋਰਟ ਆ ਬਾਈ ਸਾਡੀ ਤਾਂ, ਪਾਉਣੀ ਵੋਟ ਹੀ ਸਿਮਰਨਜੀਤ ਮਾਨ ਨੂੰ ਆ ਬਾਈ, ਤੁਹਾਨੂੰ ਪਾਉਣੀ
ਹੂੰ ਮੌਜੂਦਾ ਮੌਜੂਦਾ ਸਰਕਾਰ ਤੋਂ ਖੁਸ਼ ਨਹੀਂ ਹੈਗੇ?
ਨਾ ਬਾਈ।
ਹੂੰ ਕੀ ਲੱਗਦਾ, ਕੰਮ ਨਹੀਂ ਕੀਤੇ ਉਹਨਾਂ ਨੇ?
ਕੰਮ ਬਾਈ ਹੁਣ ਪਤਾ ਹੀ ਹੈਗਾ, ਹੁਣ ਕੰਮ ਤੇ ਹੀ ਆਗੇ ਬਾਈ, ਹੋਰ ਤਾਂ ਕੋਈ ਹੱਲ ਹੈ ਨਹੀਂਗਾ।
ਹੂੰ ਵੀ ਕਿਤੇ ਨਾ ਕਿਤੇ ਸਰਕਾਰ ਫੇਲੀਅਰ ਹੋਈ ਆ ਕੰਮਾਂ ਕਾਰਾਂ 'ਚ।
ਹਾਂ ਬਾਈ, ਕੰਮਾਂ ਕਾਰਾਂ 'ਚ ਹੀ ਆ ਮਾੜੀ ਮੋਟੀ ਦਿੱਕਤ ਆ ਰਹੀ ਆ, ਹੋਰ ਤਾਂ ਨਹੀਂ ਬਾਈ।
ਹੂੰ ਜੀ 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 ਧੰਨਵਾਦ। ਲਗਾਤਾਰ ਹਲਕਾ ਭਦੌੜ ਦੀ ਕਵਰੇਜ ਕਰ ਰਹੇ ਆ। ਭਦੌੜ ਹਲਕਾ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ। ਬਾਈ ਜੀ, ਸਤਿ ਸ਼੍ਰੀ ਅਕਾਲ। ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਵੀ ਹਲਕਾ ਭਦੌੜ ਨੂੰ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ, ਕੀ ਲੱਗਦਾ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ? ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ ਤੁਸੀਂ?
ਸਰਕਾਰ ਦੇ ਕੰਮਾਂ ਤੋਂ ਖੁਸ਼ ਹਾਂ ਅਸੀਂ, ਜਿਵੇਂ ਸਾਡਾ ਬਿੱਲ ਮਾਫ ਹੋ ਗਿਆ ਅਤੇ ਬਾਕੀ ਹਜੇ ਤੱਕ ਢਾਈ ਸਾਲਾਂ 'ਚ ਬਹੁਤ ਕੁਛ ਸਾਨੂੰ ਲੱਗਦਾ ਵੀ ਮਿਲ ਗਿਆ।
ਜੀ। ਹੂੰ
ਕਲੀਨਿਕ ਬਣ ਗਿਆ ਸਾਡੇ ਭਦੌੜ, ਜਿਵੇਂ ਕਿਹਾ ਸੀ ਇਹਨਾਂ ਨੇ।
ਹੂੰ ਹੂੰ
ਪਰ ਥੋੜ੍ਹਾ ਜਿਹਾ ਐਂ ਵੀ ਜਦੋਂ ਕੋਈ ਬੰਦਾ ਮੂਹਰੇ ਆ ਕੇ ਕੰਮ ਕਰਦਾ ਨਹੀਂ, ਪਹਿਲਾਂ ਜਿੱਤ ਕੇ ਵਗ ਜਾਂਦੇ ਆ, ਆਉਂਦਾ ਕੋਈ ਇੱਥੇ ਹੈ ਨਹੀਂ।
ਹੂੰ
ਹੁਣ ਉਗੋਕੇ ਵਾਲਾ ਠੀਕ ਆ, ਪਾਰਟੀ ਇਸੇ 'ਚ ਅਸੀਂ ਪਾਰਟੀ ਤੌਰ 'ਤੇ ਤੁਰਦੇ ਹਾਂ, ਪਰ ਉਗੋਕੇ ਵਾਲੇ ਨੇ ਨਹੀਂ ਉਹਨਾਂ ਭਾਈ ਲਿਖਾਇਆ ਸਾਨੂੰ ਜਿੰਨਾ ਲੋੜ ਸੀਗੀ।
ਹੂੰ ਹੂੰ ਨਸ਼ਾ ਕਿਤੇ ਨਾ ਕਿਤੇ ਬੰਦ ਹੋਇਆ?
ਨਹੀਂ ਹੋਇਆ ਜੀ, ਨਹੀਂ ਹੋਇਆ, ਜਮਾ ਹੀ ਨਹੀਂ ਹੋਇਆ ਨਸ਼ਾ ਦਾ ਬੰਦ।
ਨਸ਼ਾ
ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾ ਰਹੇ?
ਨਸ਼ੇ ਬਾਰੇ
ਅਸੀਂ ਮੇਰੀ ਪਹਿਲੀ ਵੋਟ ਹੀ ਆਮ ਪਾਰਟੀ ਨੂੰ ਗਈ ਹੈ ਜੀ,
ਹੂੰ
ਅਸੀਂ ਤਾਂ ਬਹੁਤ ਚਿਰ ਦੇ ਇਸੇ ਪਾਰਟੀ 'ਚ
ਆਹ ਤੀਜੀ ਵੀ ਮੇਰੇ ਹਿਸਾਬ ਨਾਲ ਆਮ ਪਾਰਟੀ ਨੂੰ ਜਾ ਰਹੀ ਹੈ।
ਹੂੰ
ਅਤੇ ਜਾਣੀ ਕਿ ਸਵਾਦ ਜਿਹਾ ਨਹੀਂ ਆਇਆ, ਉਗੋਕੇ ਵਾਲਾ ਆਇਆ ਸੀਗਾ ਪਰ ਨਜ਼ਾਰਾ ਨਹੀਂ ਆਇਆ ਗਾ, ਆਪਦੇ ਜ਼ੋਰ ਲਾਇਆ ਸੀ।
ਨਸ਼ੇ ਪੱਤੇ ਨੂੰ ਕੋਈ ਉਹ ਨਹੀਂ ਹੈਗਾ। ਨਸ਼ਾ ਬੰਦ ਹੋਵੇ, ਆਪਾਂ ਕਹਿੰਦੇ ਬੰਦ ਹੋ ਜੇ, ਜਮਾ ਬੰਦ ਹੋ ਜੇ।
ਹੂੰ ਜਿਹੜਾ ਇੱਕ ਮੁੰਡਾ ਡਿਬਰੂਗੜ੍ਹ ਦੀ ਜੇਲ੍ਹ 'ਚ ਸਿੱਟਿਆ, ਕੀ ਦੇਖ ਰਹੇ ਹੋ, ਉਹਦੇ ਨਾਲ ਧੱਕਾ ਹੋਇਆ?
ਹੁਣ ਨਸ਼ੇ ਨੂੰ ਦੇਖ ਕੇ ਹਾਂਜੀ ਧੱਕਾ ਹੀ ਹੋਇਆ ਬਾਈ, ਜਮਾ ਧੱਕਾ ਨਹੀਂ ਆਇਆ, ਧੱਕਾ ਸਾਰਿਆਂ ਨਾਲ ਹੀ ਧੱਕਾ ਹੋ ਰਿਹਾ।
ਹੂੰ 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 ਤੁਸੀਂ ਕਿਹੜੀ ਪਰਸਨਲੀ ਵੋਟ ਕਿਹੜੀ ਪਾਰਟੀ ਨੂੰ ਪਾ ਰਹੇ ਹੋ?
ਆਪਣੇ ਕਿੰਨੇ ਸਿੱਖ ਬੈਠੇ ਆ, ਉਹਨਾਂ ਨੂੰ ਛੁਡਾ ਸਕਦੇ ਹੋ। ਹੁਣ ਤੱਕ ਤਾਂ ਆਮ ਨੂੰ ਪਾਈ ਆ,
ਹੂੰ
ਆਮ ਨੂੰ ਚਾਹੀਏ ਜੀ, ਹੁਣ ਦੇਖੋ ਐਤਕੀ ਮਾਣ।
ਹੁਣ ਐਤਕੀ ਸਾਡਾ ਹੁਣ ਮਨ ਬਦਲਦਾ ਜਾਂਦਾ ਗਾ।
ਅਸੀਂ ਤਾਂ ਕਿਸੇ ਨੂੰ ਪਾਉਣ ਕੇ ਰਾਜੀ ਨਹੀਂ,
ਹੂੰ ਕਿਹੜੀ ਪਾਰਟੀ ਨੂੰ?
ਪਹਿਲਾਂ ਸਰਜੀਤ ਸਿੰਘ ਨੂੰ ਵੀ ਜਿਤਾਇਆ, ਹੁਣ ਪਿਛਲੀਆਂ ਐਮਪੀ ਦੀਆਂ ਵੋਟਾਂ ਇਹਨਾਂ ਨੂੰ ਗਈਆਂ ਨੇ ਸਾਰੀਆਂ, ਇਹ ਵੀ ਜਿੱਤ।
ਸਿਮਰਜੀਤ ਸਿੰਘ ਮਾਨ ਨੂੰ।
ਹਾਂਜੀ ਹਾਂਜੀ,
ਹਾਂ, ਨਸ਼ਾ ਇਹਨਾਂ ਨੇ ਬੰਦ ਕਰਾਇਆ, ਉਹਨਾਂ ਨੇ ਵੀ ਨਹੀਂ ਛੁਡਾਇਆ ਕੋਈ ਬੰਦਾ।
ਹੂੰ ਹੂੰ
ਕੋਈ ਛੁਡਾਇਆ? ਕੋਈ ਮੁੱਦਾ ਉਠਾਇਆ?
ਜਾਣੀ ਕਿ ਐਤਕੀ।
ਵੋਟਾਂ ਲੈ ਕੇ ਬਸ ਡੌਲੇ ਦਿਖਾ ਛੱਡਦੇ ਆ ਇਹ।
ਹੂੰ ਹੂੰ ਬੰਦੀ ਸਿੰਘਾਂ ਦੀ ਗੱਲ ਕੀਤੀ ਆ?
ਡੌਲੇ ਦਿਖਾਉਣ ਦਾ ਕੀ ਮਤਲਬ ਆ? ਹਾਂ, ਕੋਈ ਨਹੀਂ ਕਰੀ ਉਹਨਾਂ ਨੇ,
ਨਹੀਂ ਕਰੀ ਕਿਸੇ ਨੇ,
ਹੂੰ
ਕਰੀ ਨਹੀਂ ਬਈ। ਧਰਨਿਆਂ ਕੋਈ ਗਿਆ ਹੀ ਨਹੀਂ।
ਕੋਈ ਪਾਰਟੀ ਵੀ ਨਹੀਂ ਕਰਦੀ ਇਸ ਮੁੱਦੇ ਤੇ ਤਾਂ।
ਧਰਨਿਆਂ ਦੇ ਧਰਨੇ ਲਾ ਕੇ ਕੀ ਕਰਨਗੇ ਜਦੋਂ ਬੰਦੀ ਛੋੜ ਹੋ ਹੀ ਨਹੀਂ ਰਿਹਾ ਕੁਛ। ਛੁਡਾਉਣਗੇ ਤਾਂ ਫੇਰ ਹੀ ਆ, ਕੋਈ ਬੰਦਾ ਨਹੀਂ ਛੁੱਟ ਰਿਹਾ।
ਸਿੱਖ ਬਾਰੇ
ਹੁਣ ਆਮ ਲੋਕ ਆ, ਤਰੀਕ ਤੇ ਵੀ ਆ ਗਏ, ਹੁਣ ਆ ਕੇਜਰੀਵਾਲ ਆਇਆ, ਜ਼ਮਾਨਤ ਤੇ ਹੀ ਆਇਆਗਾ, ਤੇ ਆਪਣਾ ਬੰਦਾ ਕਿਉਂ ਨਹੀਂ ਆਇਆ ਜ਼ਮਾਨਤ ਤੇ? ਉਹ ਵੀ ਭਾਸ਼ਣ ਦੇ ਸਕਦੇ ਸੀਗੇ।
ਨਹੀਂ, ਤੁਸੀਂ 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 ਗੱਲ ਕੀਤੀ ਹੈ ਵੀ ਅਸੀਂ ਅੰਮ੍ਰਿਤਪਾਲ ਵੱਲ ਦੇ ਹਾਂ।
ਜੇ ਉਹ ਆਉਣਗੇ ਫੇਰ ਹੀ ਨਸ਼ੇ ਪੱਤੇ ਬਾਰੇ ਗੱਲ ਕਰਨਗੇ। ਹਾਂ,
ਅੰਮ੍ਰਿਤਪਾਲ ਦੇ ਕੈਂਡੀਡੇਟ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਨੇ।
ਹੈ ਤਾਂ ਹੈਗੇ, ਫਿਰ ਪਾਈ ਆ ਪਿਛਲੀ ਵਾਰ ਪਾਈ ਆ, ਜਿੱਤਿਆ ਵੀ ਆ।
ਹੁਣ ਹੁਣ ਕਿਹੜੀ ਪਾਰਟੀ ਵੱਲ
ਹੁਣ ਤਾਂ ਹੀ ਮਨ ਬਣਾਵਾਂਗੇ ਬਈ, ਦੇਖਾਂਗੇ ਕਿਹਨੂੰ ਪਾ ਰਹੇ ਆ।
ਵੀ ਕਿਸੇ ਕਿਸੇ ਪਾਰਟੀ ਤੋਂ ਖੁਸ਼ ਨਹੀਂ ਆ?
ਹਜੇ ਕੋਈ ਹਜੇ ਭਰੋਸਾ ਨਹੀਂ ਰਿਹਾ ਜੀ,
ਭਰੋਸਾ ਨਹੀਂ, ਭਰੋਸਾ ਨਹੀਂ ਹੈ ਕਿਸੇ ਪਾਰਟੀ ਤੇ ਵੀ।
ਜੀ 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 ਜੀ
ਭਰੋਸਾ ਉੱਡ ਗਿਆ ਸਾਡਾ ਜਮਾਂ ਹੀ, ਜਮਾਂ ਹੀ ਵਿਸ਼ਵਾਸ ਉੱਡੀ ਜਾਂਦਾ ਹੁਣ। ਹੁਣ ਕੰਮ ਕਰਦੇ ਆ, ਚਲੋ ਬਿੱਲ ਨੂੰ ਰਾਹਤ ਆ ਸਾਨੂੰ ਥੋੜ੍ਹਾ ਜਿਹਾ ਇਸ ਸਰਕਾਰ ਨੂੰ, ਨਹੀਂ ਕਿਸੇ ਸਰਕਾਰ ਨੂੰ ਰਾਹਤ ਨਹੀਂ ਮਿਲਦਾ ਸਾਨੂੰ।
ਹੂੰ
ਮਿਸਤਰੀ ਨੂੰ ਤਾਂ ਖਾਸ ਕਰਕੇ ਕੱਟਿਆ ਜਾਂਦਾ। ਜਿਹੜੇ ਅਸੀਂ ਕਿਰਤੀ ਬੰਦੇ ਆ, ਸਾਨੂੰ ਕੁਛ ਨਹੀਂ ਮਿਲ ਰਿਹਾ, ਠੀਕ ਹੈ ਨਾ। ਵੋਟਾਂ ਨੂੰ ਨਸ਼ਾ ਫੁੱਲ ਜਿੱਥੋਂ ਮਰਜ਼ੀ ਲੈ ਲਓ, ਖੋਖੇ ਪਏ ਆ, ਠੇਕੇ ਪਏ ਆ ਸਾਰੇ ਵਾਧੂ।
ਵੀ ਕਿਤੇ ਨਾ ਕਿਤੇ ਤੁਸੀਂ ਕਹਿ ਰਹੇ ਹੋ ਵੀ ਸਰਕਾਰ ਫੇਲੀਅਰ ਵੀ ਆ।
ਹਾਂ, ਫੇਲ ਵੀ ਆ ਤੇ ਪਾਸ ਵੀ ਆ, ਦੋ ਗੱਲਾਂ ਹੀ, ਫਿਫਟੀ ਫਿਫਟੀ ਆ ਜੀ।
ਹੂੰ ਵੀ ਫਿਫਟੀ ਫਿਫਟੀ ਆ। ਹੂੰ
ਹੁਣ ਅੱਗਾਂ ਨਾਲ ਤਾਂ ਲਵਾਈ ਜਾਂਦੇ, ਨਾਲੇ ਬੰਦ ਕਰਾਈ ਜਾਂਦੇ ਆ।
ਬਿੱਲਾਂ ਵੱਲੋਂ ਅਸੀਂ ਪੂਰੇ ਸੰਤੁਸ਼ਟ ਹਾਂ ਜੀ, ਵੀ ਬਿੱਲ ਨਹੀਂ ਸਾਨੂੰ ਦੇਣਾ ਪਿਆ, ਇਹ ਅਸੀਂ ਬਹੁਤ ਖੁਸ਼ ਹਾਂ ਇਹ ਗੱਲੋਂ।
ਹੂੰ ਹੂੰ ਨਹੀਂ, ਵਿੱਚ ਲੋਕ ਕਹਿੰਦੇ ਨੇ ਵੀ ਸਾਨੂੰ ਭਾਵੇਂ ਬਿੱਲ ਜ਼ਰੂਰ ਲਾ ਦਿਓ, ਸਾਤੋਂ ਆਟਾ ਪਾਣੀ ਰਾਸ਼ਨ ਨਾ ਦਿਓ, ਪਰ ਜਿਹੜੀ ਮਹਿੰਗਾਈ ਆ ਉਹ ਘਟਾਓ, ਨਸ਼ੇ ਬੰਦ ਕਰੋ।
ਹਾਂ ਹਾਂ, ਇਹ ਸਾਰਿਆਂ ਨੂੰ ਲਾਓ। ਅਸੀਂ ਤਾਂ ਇਹ ਕਹਿੰਦੇ ਆ ਜੀ, ਬਿੱਲ ਸਾਰਿਆਂ ਨੂੰ ਲਾਓ
ਹੂੰ
ਇਹ ਸਾਰਿਆਂ ਨੂੰ ਲਾਓ, ਧਰਨੇ ਵਾਲਿਆਂ ਨੂੰ ਵੀ ਲਾਓ, ਦੂਜਿਆਂ ਨੂੰ।
ਤੇ ਸਾਰਿਆਂ ਦਾ ਮੰਨ ਕੇ ਚਲੋ ਇੱਕੋ ਜਿਹਾ ਬਿੱਲ ਆਵੇ ਤੇ ਨਾ ਕੋਈ ਟੈਨਸ਼ਨ ਨਾ ਪੈਨਸ਼ਨ, ਠੀਕ ਹੈ ਨਾ?
ਹੂੰ ਹੂੰ ਪਰ ਬੇਰੁਜ਼ਗਾਰੀ ਖਤਮ ਹੋਵੇ, ਨੌਜਵਾਨਾਂ ਨੂੰ ਕੰਮ ਮਿਲੇ, ਮਹਿੰਗਾਈ ਘਟੇ, ਵੀ ਫ੍ਰੀ ਦਾ ਖਾਣਾ ਲੈਣਾ ਅਸੀਂ ਕਹਿੰਦੇ ਚਾਹੁੰਦੇ ਨਹੀਂ, ਲੋਕਾਂ ਦਾ ਵੱਧ ਇਹੀ ਕਹਿਣਾ।
ਬਿੱਲ ਸਾਰਿਆਂ ਨੂੰ ਲਾਓ। ਹਾਂ, ਹਾਂਜੀ ਹਾਂਜੀ ਹਾਂਜੀ, ਜਮਾ ਸਹੀ ਹੈ ਜੀ। ਹਾਂ ਹਾਂ, ਸਹੀ ਹੈ ਜੀ।
ਥਾਂ ਥਾਂ ਤੇ ਚੋਰੀਆਂ ਹੋਈ ਜਾਂਦੀਆਂ, ਨਸ਼ੇ ਕਰਕੇ ਹੋ ਰਹੀਆਂ
ਅਸੀਂ ਤਾਂ ਕਹਿੰਦੇ ਵੀ ਰੁਜ਼ਗਾਰ ਮਿਲੇ ਜੀ, ਰੁਜ਼ਗਾਰ ਮਿਲਣਾ ਚਾਹੀਦਾ।
ਹੂੰ ਹੂੰ
ਹੁਣ ਸਾਨੂੰ ਲੇਬਰ ਹੀ ਨਹੀਂ ਮਿਲ ਰਹੀ ਕੰਮ ਵਾਲੀ, ਅਸੀਂ ਕੰਮ ਵਾਲੀ ਲੇਬਰ ਨਹੀਂ ਮਿਲ ਰਹੀ ਸਾਨੂੰ,
ਆ, ਸਾਰੇ ਆਪ ਕਰੀ ਜਾਂਦੇ ਆ ਤੇ
ਹੂੰ
ਕਿਉਂਕਿ ਕਣਕ ਮਿਲ ਜਾਂਦੀ ਹੈ ਜੀ, ਫ੍ਰੀ ਮਿਲਦੀ ਆ, ਆਲਾ ਬਹਿ ਜਾਂਦਾ, ਅਸੀਂ ਉਹਦੇ ਦੇ ਉੱਥੇ।
ਨਹੀਂ, ਸਰਕਾਰਾਂ ਤੇ ਇਹ ਚਾਹੁੰਦੀਆਂ ਨੇ ਅਸੀਂ ਫ੍ਰੀ ਦੇ ਕੇ ਬਿਠਾਈਏ ਇਹਨਾਂ ਨੂੰ।
ਹਾਂ, ਪਰ ਅਸੀਂ ਤਾਂ ਕਹਿੰਦੇ ਆ ਵੀ ਰੁਜ਼ਗਾਰ ਦਿਓ, ਫ੍ਰੀ ਨਾ ਚੀਜ਼ ਦਿਓ ਕੋਈ,
ਇਹ ਤਾਂ ਕਹਿੰਦੇ ਆ ਕਹਿਣ ਹੁਣ ਸਾਡੇ ਕੋਲੇ ਨਾ ਕੋਈ ਆਉਂਦਾ।
ਹੂੰ ਜੀ ਤੁਸੀਂ
ਠੀਕ ਹੈ ਨਾ ਜੀ?
ਧੰਨਵਾਦ।
ਪਿਛਲੀ ਵਾਰ ਵੋਟ ਪਾਈ ਸੀ ਆਮ ਆਦਮੀ ਨੂੰ, ਇਸ ਵਾਰ
ਹਾਂਜੀ, ਆਮ ਨੂੰ ਵੀ ਪਾਈ ਜੀ,
ਇਸ ਵਾਰ ਦੇਖਾਂਗੇ ਬਾਈ, ਐ
ਜੀ
ਪਿਛਲੀ ਵਾਰ ਵੀ ਆਮ ਨੂੰ ਹੀ ਪਾਈ
ਤੇ ਦੇਖਾਂਗੇ,
ਇਸ ਵਾਰ ਵੀ ਪਾਉਂਗੇ?
ਸੀ, ਠੀਕ ਹੈ ਨਾ ਜੀ?
ਮੌਕਾ ਦੇਖਾਂਗੇ, ਐ ਤੇ ਕੁਝ ਲਿਆ ਕੰਮ।
ਦੇਖੋ ਜੀ, ਐਤਕੀ ਮੌਕਾ ਦੇ ਕੀ ਜਾਂਦਾ।
ਹਲਕਾ ਭਦੌੜ 'ਚ ਖੜੇ ਆ, ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹਲਕਾ ਭਦੌੜ, ਕਿਹੜੀ ਪਾਰਟੀ ਲੀਡ ਕਰ ਰਹੀ ਆ ਐਮਪੀ ਦੀਆਂ ਵੋਟਾਂ 'ਚ?
ਹਾਂਜੀ, ਹਾਲੇ ਤਾਂ ਯਾਰ ਕੁਛ ਨਹੀਂ ਕਹਿ ਸਕਦੇ ਕਿਉਂਕਿ ਆਮ ਆਦਮੀ ਪਾਰਟੀ ਵਾਲੇ ਆਏ ਨਹੀਂ। ਭਗਵੰਤ ਮਾਨ ਨੂੰ ਜਿਤਾਇਆ ਤੇ ਆਪ ਦਾ ਐਮ ਐਲ ਏ ਵੀ ਨਹੀਂ ਆਇਆ ਹਾਲੇ ਤੱਕ। ਦੇਖਦੇ ਹਾਂ ਤੇ ਕਾਂਗਰਸ ਦਾ ਰੁਝਾਨ ਦੇਖਦੇ ਹਾਂ ਕੀ ਹੈ ਤੇ ਜਾਂ ਅਕਾਲੀਆਂ ਦਾ, ਪਰ ਆਪ ਵਾਲੇ ਆਏ ਨਹੀਂ, ਗਲਤ ਗੱਲ ਜਿਤਾ ਕੇ ਵੀ।
ਬੀਜੇਪੀ ਦਾ ਕੀ ਦੇਖਦੇ ਹੋ?
ਬੀਜੇਪੀ ਦਾ ਅਰਵਿੰਦ ਖੰਨਾ ਪਹਿਲਾਂ ਕਾਂਗਰਸ ਨਹੀਂ ਹੋ ਸੀਗਾ ਕਿ ਲੋਕਾਂ ਦਾ ਰੁਝਾਨ ਹੈਗਾ ਥੋੜ੍ਹਾ, ਇਹ ਥੋੜ੍ਹਾ ਪਲੱਸ ਪੁਆਇੰਟ ਹੈ, ਅਦਰਵਾਈਜ਼ ਦੂਜਿਆਂ ਦਾ ਬਹੁਤ ਮੁਸ਼ਕਲ ਹੈ।
ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਖੜੇ ਨੇ,
ਜਿਹੜੇ ਪੱਕੇ ਬੰਦੇ ਆ ਉਹਨਾਂ ਦੀ ਵੋਟ ਪੱਕੀ ਹੈ।
ਕੀ ਲੱਗਦਾ ਟੱਕਰ 'ਚ ਹੈਗੇ ਨੇ?
ਨਹੀਂ ਹੋਊਗਾ ਤਾਂ ਵਨ ਸਾਈਡ ਹੀ, ਪਤਾ ਹੀ ਹੈ ਦੋਨਾਂ ਪਾਰਟੀਆਂ 'ਚ।
ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ?
ਆਮ ਆਦਮੀ ਪਾਰਟੀ ਨੂੰ ਕਰਿਆ ਸੀ ਪਹਿਲਾਂ ਤਾਂ, ਪਰ ਹੁਣ ਨਹੀਂ, ਹੁਣ ਬੀਜੇਪੀ ਨੂੰ।
ਬੀਜੇਪੀ ਨੂੰ। ਜਿਹੜਾ ਬੀਜੇਪੀ ਅਤਿਆਚਾਰ ਕਰ ਰਹੀ ਹੈ ਕਿਸਾਨਾਂ ਤੇ, ਪੱਖ 'ਚ ਉਹਨਾਂ ਦੇ?
ਅੱਧਾ ਯਾਰ ਤਾਂ ਮੇਰੇ ਹਿਸਾਬ ਨਾਲ ਤਾਂ ਕੁਛ ਨਹੀਂ ਯਾਰ।
ਨਹੀਂ, ਕਿਸਾਨ ਸ਼ੁਭਕਰਨ ਦੀ ਮੌਤ ਹੋਈ ਆ ਸੰਭੂ ਬਾਰਡਰ ਤੇ,
ਅੱਛਾ, ਉਹਦੇ ਬਾਰੇ ਗੱਲ ਐ ਆ ਬਾਈ ਜੀ ਕਿ ਜੇ ਆਪਾਂ ਬੜਾ ਪਿੱਛੇ ਤੋਂ ਲੈ ਕੇ ਚੱਲੀਏ ਤਾਂ ਇਹ ਕਮਿਊਨਿਟੀ ਤਾਂ ਪਹਿਲਾਂ ਹੀ ਬਹੁਤ ਪੜ੍ਹੀਆਂ ਹੋਈਆਂ ਸੀ, ਕਿ ਇਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ ਵੀ M C M S P ਜਾਂ ਕੁਛ ਵੀ ਜਿਹੜੇ ਇਹ ਸਾਡੇ ਤੇ ਕਹਣਗੇ, ਹਨਾ।
ਨਹੀਂ, ਜਦੋਂ ਕਿਸਾਨ ਦਿੱਲੀ ਧਰਨਾ ਲੈ ਕੇ ਆਏ ਨੇ,
ਮੈਂ ਦੱਸਦਾ ਕਿ ਉਹਨਾਂ ਨੇ ਫਿਰ ਇੱਕ ਸਾਲ ਪਹਿਲਾਂ ਕਿਉਂ ਪ੍ਰਪੇਅਰ ਕਰਿਆ ਇਸ ਚੀਜ਼ ਨੂੰ ਲੈ ਕੇ ਕਿ ਇੱਕ ਵਾਰ ਇਹਨਾਂ ਨੂੰ ਆਪਾਂ ਪਿੱਛੇ ਮੋੜ ਦਿਓ, ਕਿ ਇਹਨਾਂ ਦਾ ਦਿਮਾਗ ਨਹੀਂ ਕੰਮ ਕਰਿਆ ਇਹ ਚੀਜ਼ ਨੂੰ ਲੈ ਕੇ ਕਿ ਆਪਾਂ ਉਹ ਪਹਿਲਾਂ ਹੀ ਕਿਉਂ ਕਰਦੇ ਹਾਂ। ਜੋ ਵਾਅਦਾ ਹੀ ਹੈ ਨਾ ਇਹ ਕਿ ਦੇਖੋ ਰਾਜਨੀਤੀ ਦਾ ਮਤਲਬ ਕੀ ਹੈ, ਮੈਂ ਉਹੀ ਗੱਲ ਕਹਿਣਾ ਕਿ ਮਤਲਬ ਕੀ ਹੈ, ਪਾਵਾਂਗੇ।
ਨਹੀਂ ਮੋਦੀ ਸਾਹਿਬ ਨੇ ਵਾਅਦਾ ਕੀਤਾ, ਇਹ ਤੋਂ ਬਾਅਦ ਮੁੱਕਰ ਗਏ, ਇਹ ਤੋਂ ਬਾਅਦ ਗੋਲੀਆਂ ਚਲਾਈਆਂ। ਨਹੀਂ ਚਲੋ ਤੁਸੀਂ ਕਿਹਾ ਬੀਜੇਪੀ ਨੂੰ ਵੋਟ ਪਾਉਂਗੇ, ਆਪਣਾ ਅਧਿਕਾਰ ਆ।
ਹਾਂ ਬਿਲਕੁਲ।
ਕਿਤੇ ਨਾ ਕਿਤੇ ਐਂ ਦੱਸੋ ਵੀ ਜਿਹੜੀਆਂ ਗੋਲੀਆਂ ਚਲਾਈਆਂ ਨੇ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ,
ਗਲਤ ਆ, ਗਲਤ ਆ, ਉਹ ਤਾਂ ਪਤਾ ਹੀ ਆ ਗਲਤ ਆ, ਇਹ ਹੈ ਨਹੀਂ ਗਾ ਉਹ ਚੀਜ਼। ਪਰ ਜਿਹੜੀ ਗੱਲ ਇਹ ਹੈ ਨਾ ਕਿ
ਕਿਸਾਨਾਂ ਦਾ ਕਹਿਣਾ ਜਦੋਂ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ ਤਾਂ ਫਿਰ ਅਸੀਂ ਪੰਜਾਬ 'ਚ ਨਹੀਂ ਵੜਨ ਦੇਣਾ ਉਹਨਾਂ ਨੂੰ।
ਇੱਕ ਸਾਲ ਪਹਿਲਾਂ ਹੀ ਇਹ ਚੀਜ਼ ਸੀਗੀ ਨਾ ਬਾਈ ਜੀ ਕਿ ਉਹ ਪਹਿਲਾਂ ਹੀ ਪ੍ਰਿਪੇਅਰ ਕਰਨ ਲੱਗੇ, ਉਹਨੂੰ ਵਾਪਸ ਭੇਜ ਕੇ ਕਿ ਆਪਾਂ ਨੂੰ ਪਤਾ ਨਹੀਂ ਸੀ ਨਾ ਉਹ ਵਾਪਸ ਉਹ ਰਿਜ਼ਲਟ ਲੈ ਕੇ ਆਓ, ਜਦੋਂ ਪਤਾ ਹਸਤਾ ਖੜੇ ਕਰਵਾ ਦੇ ਕਿ ਫਿਰ ਕਿਉਂ ਮੁੜੇ।
ਹੂੰ
ਨੀਤੀ ਤਾਂ ਰਾਜ ਨਾਲ ਹੀ ਹੁੰਦੀ ਆ ਨਾ, ਜੇ ਆਪਾਂ ਨੀਤੀ ਰੱਖਦੇ ਆ ਕਿ ਤਾਂ ਹੀ ਤਾਂ ਇਹ ਚੀਜ਼ਾਂ ਹੈ, ਤੇ ਫਿਰ ਇਹਨਾਂ ਦਿਮਾਗ ਨਹੀਂ ਕੰਮ ਕਰਿਆ ਵੀ ਰਿਜ਼ਲਟ ਲੈ ਕੇ ਮੁੜੋ, ਮਤਲਬ ਕੀ ਹੈ ਪਹਿਲਾਂ ਹੀ ਮੁੜਨ ਦਾ ਕਿ ਆਪਾਂ ਕਹਿ ਤਾ ਵੀ ਹਾਂ ਕਰ ਦਿਆਂਗੇ, ਪਰ ਕਰਾਂਗੇ ਕਦੋਂ?
ਹੂੰ ਨਹੀਂ ਕਹਿ ਕੇ ਮੁੱਕਰੇ ਬੀਜੇਪੀ, ਮੋਦੀ ਸਾਹਿਬ ਵੀ ਕਹਿ ਕੇ ਮੁੱਕਰੇ।
ਇਹ ਕੀ ਮੁੱਕਰਿਆ, ਮੁੱਕਰਿਆ ਹੀ ਹੋ ਗਿਆ। ਜਦੋਂ ਹੁਣ ਦੁਬਾਰੇ ਉਹ ਪੁੱਛਣ ਗਏ ਵੀ ਦੱਸੋ ਵੀ ਤੁਸੀਂ ਬਾ ਟਾਈਮ ਦਿੱਤਾ ਸੀ ਆਪਾਂ ਨੂੰ, ਉਹ ਟਾਈਮ ਆ ਗਿਆ, ਫਿਰ ਕੀ ਕਰਿਆ ਤੁਸੀਂ ਦੇਖ ਲਓ।
ਹੂੰ ਤੁਸੀਂ ਫੇਰ ਪੱਖ 'ਚੋਂ ਕਿਹੜੀ ਗੱਲੋਂ?
ਬਾਈ ਕਰਾਂਗੇ,
ਨਹੀਂ ਉਹ ਇੱਕ ਪਾਸੇ ਤਾਂ ਉਹ ਮੁੱਕਰ ਰਹੇ ਨੇ।
ਕਿਸੇ ਪਾਰਟੀ ਨੇ ਕੁਝ ਵੀ ਨਹੀਂ ਕਰਿਆ।
ਹੂੰ
ਮੇਰੀ ਗੱਲ ਸੁਣ, ਜਿਹੜੀਆਂ ਜਿਹੜੀਆਂ ਕੁਝ ਵੀ ਮਤਲਬ ਵੀ ਲੋਅਰ ਲੈਵਲ ਤੇ ਇਹਨੇ ਆਪਣਾ ਅਮਰਿੰਦਰ ਮੋਦੀ ਆਪਣਾ ਜਿਹੜਾ ਹੈਗਾ ਗਾ ਆਪਣੇ ਹੈ ਨਾ ਵੀ ਨਾ ਨਾ ਜਿਹੜਾ ਮੋਦੀ ਸਾਹਿਬ ਹੈ ਅਰਵਿੰਦ ਖੰਨਾ, ਚਲੋ ਹਜੇ ਉਹ ਵਰਕ ਹੀ ਨਹੀਂ ਕੀਤਾ ਉਹਨਾਂ ਨੇ ਉੱਥੇ ਆਪਾਂ ਕਹਿ ਦਈਏ।
ਹੂੰ ਹੂੰ ਅਰਵਿੰਦ ਖੰਨਾ, ਹੂੰ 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 ਹੂੰ
ਜਿਹੜਾ ਉਹ ਆ ਨਾ ਕਿ ਉਹ ਸਾਡੇ ਤੇ ਕਿਹੜੀ ਕਿੱਦੀਆਂ ਇੰਪਲੀਮੈਂਟ ਹੁੰਦੀਆਂ, ਜਿਵੇਂ ਇੰਪਲੀਮੈਂਟ ਹੋਣੀ ਦਿੱਤੀਆਂ ਜਾਂਦੀਆਂ ਕੁਛ ਵੀ, ਜਿਹੜੀਆਂ ਸੈਂਟਰ ਦੀਆਂ ਕੁਛ ਵੀ ਹੈਗੀਆਂ। ਹੁਣ ਐ ਤਾਂ ਹੈ ਨਹੀਂ ਵੀ ਮੈਂ ਦੂਜਿਆਂ ਵਾਂਗੂ ਕਹਿੰਦਾ ਵੀ ਪੰਜ ਕਿਲੋ ਪੰਜ ਕਿਲੋ।
ਹੂੰ ਕਿੰਨੀਆਂ ਵੋਟਾਂ ਲਿਜਾ ਸਕਦੇ ਨੇ?
ਦੇਖੋ ਸੀਟਾਂ ਤੇ ਆ ਬਈ, ਜੇ ਤਾਂ ਜਿਹੜੀ ਮਤਲਬ ਇੱਕ ਭੁਲੇਖਾ ਜਾਇਆ ਜਾਗਾ ਵੀ ਕੁਛ ਆਪਣੇ ਬੰਦੇ ਕਹਿੰਦੇ ਵੀ ਆ ਵੀ ਉਹ ਵੀ ਕਹਿੰਦਾ ਹੈਗਾ, ਮਤਲਬ ਬੀਜੇਪੀ ਦੀ ਵੀ ਜਿਹੜੀ ਹਾਈ ਕਮਾਂਡ ਉਹ ਵੀ ਇਹ ਕਹਿੰਦੀ ਆ ਵੀ ਸਾਨੂੰ ਵੀ ਕੋਈ ਫਰਕ ਨਹੀਂ ਪੈਂਦਾ, ਪਰ ਫੇਰ ਵੀ ਦੇਖ ਲਓ ਹੋ ਸਕਦਾ।
ਲੱਗਦਾ ਜਿੱਤ ਜਾਣਗੇ ਬੀਜੇਪੀ? ਨਹੀਂ ਤੇਰਾਂ ਸੀਟਾਂ ਨੇ, ਤੇਰਾਂ ਸੀਟਾਂ 'ਚ ਉਮੀਦ ਕਿੰਨੀ ਲਾਈ ਹੈ ਤੁਸੀਂ?
ਨਹੀਂ ਮੈਂ ਕੋਈ ਨਹੀਂ ਲਾਉਂਦਾ ਬਾਈ, ਆਪਾਂ ਇਸ ਤੱਕ ਨਹੀਂ ਸੋਚਦੇ ਕਿ ਆਪਾਂ ਕਿਹਨੂੰ ਸਪੋਰਟ ਕਰਦੇ ਹਾਂ, ਹੋਊਗਾ ਪਾਵਾਂਗੇ।
ਵੋਟ ਬੀਜੇਪੀ ਨੂੰ ਪਾਓ। ਧੰਨਵਾਦ।